ਮੇਰੇ ਮਨ ਭਾਵੈ ਸੋ ਬਾਣੀ, ਮੇਰੇ ਮਨ ਭਾਵੈ ਜੋ ਜਪਤੇ ਖਸਮ ਕਾ ਨਾਮ, ਤਿਨ ਸੰਗ ਬਲਿਹਾਰੈ ਜਾਉ। ਜੋ ਜਨ ਲੇ ਖਸਮ ਕਾ ਨਾਉ, ਤਿਨ ਕੇ ਸੰਗ ਬਲਿਹਾਰੈ ਜਾਉ। ਜੋ ਜਨ ਲੇ ਜਹ ਘਟ ਰਾਮ ਰਹਿਆ ਭਰਪੂਰ, ਜਹ ਘਟ ਰਾਮ ਰਹਿਆ ਭਰਪੂਰ, ਤਿਨ ਕੀ ਪਗ ਪੰਕਜ ਹਮ ਧੂਰ, ਤਿਨ ਕੀ ਪਗ ਪੰਕਜ ਹਮ ਧੂਰ। ਜੋ ਜਨ ਲੇ ਖਸਮ ਕਾ ਨਾਉ, ਤਿਨ ਕੇ ਸੰਗ ਬਲਿਹਾਰੈ ਜਾਉ। ਜੋ ਜਨ ਲੇ ਖਸਮ ਕਾ ਨਾਉ, ਤਿਨ ਕੇ ਸੰਗ ਬਲਿਹਾਰੈ ਜਾਉ। ਜੋ ਜਨ ਲੇ ਚਾਤ ਜੁਲਾਹ ਮਤ ਕਾ ਤੀਰ, ਚਾਤ ਜੁਲਾਹ ਮਤ ਕਾ ਤੀਰ, ਸਹਿਜ ਸਹਿਜ ਗੁਣ ਰਮੈ ਕਬੀਰ, ਸਹਿਜ ਸਹਿਜ ਗੁਣ ਰਮੈ ਕਬੀਰ। ਜੋ ਜਨ ਲੇ ਖਸਮ ਕਾ ਨਾਉ, ਤਿਨ ਕੇ ਸੰਗ ਬਲਿਹਾਰੈ ਜਾਉ। ਜੋ ਜਨ ਲੇ ਖਸਮ ਕਾ ਨਾਉ, ਤਿਨ ਕੇ ਸੰਗ ਬਲਿਹਾਰੈ ਜਾਉ। ਜੋ ਜਨ ਲੈ। ਸੋ ਨਿਰਮਲ ਨਿਰਮਲ ਹਰ ਗੁਣ ਗਾਵੈ। ਸੋ ਨਿਰਮਲ ਨਿਰਮਲ ਹਰ ਗੁਣ ਗਾਵੈ। ਸੋ ਪਾਈ ਮੇਰੇ ਮਨ ਭਾਵੈ। ਸੋ ਪਾਈ ਮੇਰੇ ਮਨ ਭਾਵੈ। ਜੋ ਜਨ ਲੈ ਖਸਮ ਕਾ ਨਾਉ, ਤਿਨ ਕੇ ਸੰਗ ਬਲਿਹਾਰੈ ਜਾਉ। ਜੋ ਜਨ ਲੈ, ਜੋ ਜਨ ਲੈ ਖਸਮ ਕਾ ਨਾਉ, ਜੋ ਜਨ ਲੈ ਖਸਮ ਕਾ ਨਾਉ, ਜੋ ਜਨ ਲੈ। ਵਾਹਿਗੁਰੂ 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 ਵਾਹਿਗੁਰੂ।
ਜਿਨ ਹਰ ਸੇਵਿਆ ਤਿਨ ਸੁਖ ਪਾਇਆ।
ਸਾਰੇ ਜਪੇ ਗੁਰਮੁਖੋ। ਪਾਤਸ਼ਾਹ ਕਹਿੰਦੇ ਜੋ ਰਸਨਾ ਹੈ ਨਾ ਸਾਨੂੰ ਬਖਸ਼ਿਸ਼ ਹੋਈ, ਇਹ ਕਾਹਦੇ ਲਈ ਹੋਈ? ਸਤਿਗੁਰੂ ਜੀ ਬਾਣੀ ਚ ਦੱਸਦੇ, ਕਹਿੰਦੇ ਜੇ ਜਪਦੀ ਨਹੀਂ ਤੇ ਕੀ ਕਰੋ? ਕਹਿੰਦੇ ਰੇਤ ਜਿਹਬਾ ਕਰੋ ਸਤ ਖੰਡ। ਕਹਿੰਦੇ ਨੇ ਸੌ ਟੋਟੇ ਕਰ ਦੋ ਜੇ ਜਪਦੀ ਨਹੀਂ। ਰੇਤ ਜਿਹਬਾ ਕਰੋ ਸਤ ਖੰਡ, ਜਾਮ ਨਾ ਉਚਰਸ ਸ਼੍ਰੀ ਗੋਬਿੰਦ। ਜਿਹਨੇ ਆਪਾਂ ਨੂੰ ਇਹ ਸਰੀਰ ਬਖਸ਼ਿਸ਼ ਕੀਤਾ, ਜਿਹਨੇ ਸੰਸਾਰ ਤੇ ਭੇਜਿਆ, ਤੇ ਪਾਤਸ਼ਾਹ ਕਹਿੰਦੇ ਜੇ ਉਹਦੇ ਗੁਣ ਹੀ ਨਹੀਂ ਗਾਉਂਦੇ, ਤਾਂ ਹੀ ਜਿਨ੍ਹਾਂ ਨੂੰ ਗਿਆਨ ਆਇਆ ਉਹ ਦੱਸਿਆ ਕਹੋ ਨਾਨਕ ਹਮ ਲੋੜ ਹਰਾਮੀ। ਕਹਿੰਦੇ ਉਹਦਾ ਸ਼ੁਕਰਾਨਾ ਨਹੀਂ ਕਰਦੇ, ਮਨ 'ਚ ਚਾਅ ਨਹੀਂ ਵੀ ਭੇਜਿਆ ਕਿਹਨੇ ਆ ਸਾਨੂੰ। ਉਹ ਸਾਨੂੰ ਆਵਾਜ਼ਾਂ ਦਿੱਤੀ ਜਾ ਰਿਹਾ ਚੌਵੀ ਘੰਟੇ, ਸਾਡਾ ਮਨ ਬੋਲਾ ਅੰਨ੍ਹਾ ਹੋਇਆ, ਇਹ ਆਪਣੀ ਆਵਾਜ਼ ਨਹੀਂ ਸੁਣਦਾ। ਪਾਤਸ਼ਾਹ ਦੱਸਦੇ ਤਾਂ ਹੀ ਕਹਿੰਦੇ ਮਾਇਆ ਧਾਰੀ ਅਤਿ ਅੰਧਾ ਬੋਲਾ, ਸ਼ਬਦ ਨਾ ਸੁਣੇ ਬਹੁ ਰੋਲ ਵਿਛੋੜਾ। ਕਹਿੰਦੇ ਵਿਚਾਰਾਂ ਲਈ ਜਾਂਦਾ ਦੂਜੇ ਦੀਆਂ, ਦੂਜੇ ਬਾਰੇ ਸੋਚੀ ਜਾਂਦਾ ਹੈ, ਬਾਹਰ ਵੇਖੀ ਜਾਂਦਾ ਵੀ ਕੀ ਕਰ ਰਹੇ ਹੈ। ਤੇ ਪਾਤਸ਼ਾਹ ਕਹਿੰਦੇ ਜਿਹੜਾ ਜੀਵ ਦੂਜੇ ਨਾਲ ਚਿੱਤ ਲਾਉਂਦਾ ਹੈ, ਤੇ ਆਪਾਂ ਬਾਣੀ ਚ ਪੰਜਵੇਂ ਪਾਤਸ਼ਾਹ ਦੇ ਬਚਨ ਪੜ੍ਹਦੇ, ਭਾਦੋਏ ਭਰਮ ਭੁਲਾਣੀਆਂ ਦੂਜੇ ਲੱਗਾ ਹੇਤ, ਦੂਜੇ ਨਾਲ ਪਿਆਰ ਪੈ ਗਿਆ ਵਾ। ਜਿਹਦਾ ਗਿਆਨ ਗੁਰੂ ਨਾਨਕ ਪਾਤਸ਼ਾਹ ਉਸ ਇੱਕ ਦਾ ਦੇ ਰਹੇ, ਉਸ ਹਰੀ ਦਾ, ਉਸ ਨਿਰੰਕਾਰ ਦਾ, ਉਹਦਾ ਗਿਆਨ ਹੀ ਨਹੀਂ ਹੈ। ਤੇ ਕਹਿੰਦੇ ਭਾਦੋਏ ਭਰਮ ਭੁਲਾਣੀਆਂ, ਭਰਮ ਚ ਪੈ ਗਿਆ ਵਾ, ਤੇ ਚਿੱਤ ਦੂਜੇ ਨਾਲ, ਦੂਜੇ ਬਾਰੇ ਸੋਚੀ ਜਾਂਦਾ ਬੈਠਾ ਇੱਥੇ, ਆਪਣਾ ਕੋਈ ਇਹਨੂੰ ਹੈ ਨਹੀਂ ਵੀ ਮੈਂ ਕੌਣ ਆ, ਮੈਂ ਕਿੱਥੋਂ ਆਇਆ ਵਾਂ, ਕੀ ਕਰਨ ਸੰਸਾਰ ਤੇ ਆਇਆ ਵਾਂ। ਤੇ ਪਾਤਸ਼ਾਹ ਕਹਿੰਦੇ ਲੱਖ ਸ਼ਿੰਗਾਰ ਬਣਾਇਆ ਕਾਰਜ ਨਹੀਂ ਕੇਤ, ਜਿਤਨੇ ਦੇਹ ਬਿਨਸੇ ਤਿਤ ਵੇਲੇ ਕੈਸਣ ਪ੍ਰੇਤ, ਪਕੜ ਚਲਾਇਨ ਦੂਰ ਜਮ ਕਿਸ ਨ ਦੇਨੀ ਭੇਤ। ਛੰਦ ਖਰੋਟੇ ਖਿਨੇ ਮਾਹੇ ਜਿਨਸੂ ਲਗਾ ਹੇਤ। ਕਹਿੰਦੇ ਜਿਨ੍ਹਾਂ ਦੇ ਨਾਲ ਤੂੰ ਚਿੱਤ ਲਾਇਆ ਨਾ, ਜਿਨ੍ਹਾਂ ਬਾਰੇ ਸੋਚ ਰਿਹਾ ਵਾਂ, ਇਹਨਾਂ ਨੇ ਤੇਰੇ ਨਾਲ ਸਹਾਈ ਨਹੀਂ ਹੋਣਾ ਕਿਤੇ। ਗੁਰੂ ਸਾਹਿਬ ਦੱਸਦੇ ਇਹਨਾਂ ਨੇ ਖਿਣ ਚ ਛੱਡ ਕੇ ਪਾਸੇ ਹੋ ਜਾਣਾ ਤੇ ਤਿਆਰੀ ਕਰ ਲਾ ਆਪਣੇ ਵੀ ਬਾਹਰ ਕੱਢਣ ਹੋਣੇ ਦਾ। ਸੋ ਗੁਰਮੁਖੋ ਆਪਣੇ ਤੇ ਦਇਆ ਕੀਤੀ ਹੈ। ਪਾਤਸ਼ਾਹ ਕਹਿੰਦੇ ਨੇ ਕੀ ਕਰੋ? ਕਹਿੰਦੇ ਜੇ ਆ ਗਏ ਜੇ ਨਾ ਗੁਰੂ ਦੀ ਸ਼ਰਨ ਦੇ ਵਿੱਚ ਬਿਠਾ ਲਿਆ ਗੁਰੂ ਨੇ ਆਪ ਦਇਆ ਕਰਕੇ, ਆਪੇ ਸੰਗਤ ਸੱਦ ਬਹਾਲੇ, ਆਪ ਸੱਦਦਾ ਆ।
ਬਿੱਦ ਬਣਾਉਂਦਾ ਤੇ ਪਾਤਸ਼ਾਹ ਕਹਿੰਦੇ ਕੀ ਕਰੋ? ਕਹਿੰਦੇ ਰਾਰਾ ਰੰਗੋ ਇਆ ਮਨ ਆਪਣਾ। ਕਹਿੰਦੇ ਜਿਹੜਾ ਮਨ ਇਹ ਮਾਇਆ ਦੇ ਰੰਗ ਨਾਲ ਲੱਗਿਆ ਹੈ ਨਾ, ਇਹ ਕੱਚਾ ਰੰਗ ਲਹਿ ਜਾਣਾ ਛੇਤੀ, ਬਹੁਤਾ ਸਮਾਂ ਨਹੀਂ ਰਹਿੰਦਾ। ਇਹ ਧਨ ਦੌਲਤ, ਇਹ ਸਰੀਰ, ਜੇ ਕੋਈ ਕਹੇ ਜੀ ਇਹ ਜਵਾਨ ਹੈ ਤਾਂ ਮੈਂ ਸਦਾ ਹੀ ਪੰਜ ਸੌ ਸਾਲ ਜਵਾਨ ਰਹਿਣਾ, ਇਦਾਂ ਨਹੀਂ ਹੈ। ਇਹ ਸਭ ਪਾਤਸ਼ਾਹ ਕਹਿੰਦੇ ਬਿਨਸਣ ਵਾਲਾ, ਜੋ ਦੀਸੈ ਸੋ ਬਿਨਸਣਾ, ਸਭ ਬਿਨਸ ਬਿਨਾਸੀ, ਫਿਰ ਪਾਰ ਬ੍ਰਹਮ ਪਰਮੇਸ਼ਰੋ ਸੇਵਕ ਥਿਰ ਹੋਸੀ। ਕਹਿੰਦੇ ਵੀ ਸੇਵਕ ਬਣ ਜਾਓ, ਉਹ ਥਿਰ ਜਿਹੜਾ ਹੈ ਸਦਾ ਹੀ ਰਹਿਣ ਵਾਲਾ ਹੈ, ਉਹਦੇ ਨਾਲ ਚਿੱਤ ਲਾਓ। ਪਾਤਸ਼ਾਹ ਕਹਿੰਦੇ ਜਿਹੜੀ ਖਤਮ ਹੋਣ ਵਾਲੀ ਚੀਜ਼ ਹੈ ਉਹਦਾ ਕਾਹਦਾ ਮਾਣ ਹੈ? ਪਾਤਸ਼ਾਹ ਦੱਸਦੇ ਇਹ ਸਦਾ ਨਹੀਂ ਰਹਿਣਾ। ਉਧਾਰੀਆਂ ਵਸਤੂਆਂ ਲਈਆਂ ਵਾ ਇਹ ਛੱਡ ਕੇ ਜਾਣੀਆਂ ਪੈਣੀਆਂ। ਤੇ ਆਓ ਇਸ ਰਸਨਾ ਨੂੰ ਉਸ ਹਰੀ ਦੇ ਰੰਗ ਦੇ ਨਾਲ ਰੰਗ ਲਈਏ ਤਾਂ ਜੋ ਸਾਨੂੰ ਭੇਤ ਆ ਜੇ, ਕਿਉਂਕਿ ਜਿੰਨੀ ਦੇਰ ਸਿਮਰਦਾ ਨਹੀਂ, ਇਹ ਭਗਤੀ ਨਹੀਂ ਕਰਦਾ, ਭਜਨ ਨਹੀਂ ਕਰਦਾ, ਬੰਦਗੀ ਨਹੀਂ ਕਰਦਾ, ਗੁਰੂ ਸਾਹਿਬ ਦੱਸਦੇ ਵੀ ਗਿਆਨ ਨਹੀਂ ਆ ਸਕਦਾ ਹੈ, ਇਹਨੂੰ ਘਰ ਦਾ ਭੇਤ ਨਹੀਂ ਆ ਸਕਦਾ ਜਿਹੜਾ ਸਾਡਾ ਘਰ ਨਿੱਜੀ ਘਰ ਆ, ਥਿਰ ਘਰ ਆ, ਬੇਗਮਪੁਰਾ ਸ਼ਹਿਰ ਹੈ। ਤੇ ਆਓ ਗੁਰਮੁਖੋ, ਸਤਿਗੁਰਾਂ ਨੇ ਦਇਆ ਕੀਤੀ ਹੈ, ਇਹ ਜੋ ਆਪਾਂ ਸਾਰੇ ਗੁਰਮੁਖ ਪਿਆਰ ਨੇ ਉਪਰਾਲਾ ਕੀਤਾ ਬੀਬੀਆਂ ਜੀ ਨੇ, ਸੋ ਆਓ ਸਾਰਿਆਂ ਦੇ ਚਰਨਾਂ 'ਚ ਬੇਨਤੀ, ਕੋਈ ਰਸਨਾ ਐਸੀ ਨਾ ਹੋਵੇ ਛੱਡ ਦਈਏ, ਗੁਰੂ ਦੀ ਸ਼ਰਨ 'ਚ ਆ ਗਏ ਆ। ਤੇ ਗੁਰੂ ਸਾਹਿਬ ਕਹਿੰਦੇ ਨਾਨਕ ਚਿੰਤਾ ਮਤ ਕਰੋ। ਇਹ ਜਿਹੜੀ ਤੂੰ ਚਿੰਤਾ ਨੂੰ ਜੱਫਾ ਪਾ ਕੇ ਬੈਠਾ ਹੈ ਨਾ, ਤੇ ਇਹ ਚਿੰਤਾ ਨਾ ਕਰ। ਕਹਿੰਦੇ ਚਿੰਤਾ ਕਸੀ ਹੈ? ਕਹਿੰਦੇ ਚਿੰਤਾ ਉਹਨੂੰ ਜਿਹਨੇ ਤੈਨੂੰ ਭੇਜਿਆ, ਜਿਹਨੇ ਪੈਦਾ ਕੀਤਾ, ਜਿਹੜਾ ਤੈਨੂੰ ਸਾਹ ਦੇ ਰਿਹਾ ਵਾ। ਪਰ ਗੁਰਮੁਖੋ ਅਸੀਂ ਉਹਨੂੰ ਛੱਡ ਕੇ ਸਾਹ ਦੇਣ ਵਾਲੇ ਨੂੰ, ਸਵਾਸ ਦੇਣ ਵਾਲੇ ਨੂੰ ਅਸੀਂ ਚਿੰਤਾ ਨੂੰ ਜੱਫਾ ਪਾਇਆ, ਆਹ ਕੰਮ ਕਿੱਦਾਂ ਹੋਣਗੇ, ਉਹ ਕੰਮ ਕਿੱਦਾਂ ਹੋਣਗੇ, ਜਾ ਕੇ ਆਹ ਕੰਮ ਕਰਨੇ ਨੇ। ਤੇ ਪਾਤਸ਼ਾਹ ਬਾਣੀ 'ਚ ਦੱਸਦੇ ਨੇ, ਕਹਿੰਦੇ ਜੇ ਤੁਸੀਂ ਉਹ ਮਾਤਾ ਪਿਤਾ ਦੀ ਸ਼ਰਨ 'ਚ ਚੱਲ ਜਾਓ, ਘਰ 'ਚ ਬਹਿ ਜਾਓ, ਤੁਹਾਡੇ ਕਾਰਜ ਆਪ ਕਰਦਾ। ਤੇਰੇ ਘਰ ਬੈਸੋ ਹਰ ਜਨ ਪਿਆਰੇ ਸਤਿਗੁਰ ਤੁਮਰੇ ਕਾਜ ਸਵਾਰੇ। ਤਾਂ ਹੀ ਕਹਿੰਦੇ ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸੀ ਹੇ, ਜਲ ਮੈਂ ਜੰਤ ਉਪਾਇ ਕੇ ਤਿਨ ਆਪੀ ਰੋਜੀ ਦੇ, ਉਥੇ ਹੱਟ ਨਾ ਚੱਲੇ ਨਾ ਕੋ ਕਿਰਸ ਕਰੇ। ਤੇ ਆਓ ਗੁਰਮੁਖੋ ਸਾਰੇ ਨੇ ਜਪਣਾ ਹੈ ਇਹ ਰਸਨਾ ਮੰਗਣਾ, ਰਾਰਾ ਰੰਗੋ ਇਆ ਮਨ ਆਪਣਾ, ਹਰ ਹਰ ਨਾਮ ਜਪੋ ਜਪ ਰਸਨਾ, ਰੇ ਰੇ ਦਰਗਹਿ ਕਹੇ ਨਾ ਕਹੂ, ਆਓ ਬੈਠ ਆਦਰ ਸਭ। ਆਓ ਗੁਰਮੁਖੋ ਸਾਰੇ ਦੇ ਚਰਨਾਂ 'ਚ ਬੇਨਤੀ, ਆਪਾਂ ਸਾਰੇ ਨੇ ਰਸਨਾ ਨਾਲ ਬੋਲਣਾ ਹੈ, ਕੰਨਾਂ ਨਾਲ ਆਪਣੀ ਆਵਾਜ਼ ਨੂੰ ਸੁਣਨਾ, ਸਾਰੇ ਦੇ ਚਰਨਾਂ 'ਚ ਕਰਕੇ ਵੇਖੀਏ। ਜੋ ਗੁਰੂ ਸਾਹਿਬ ਕਹਿੰਦੇ ਨਾ, ਗੁਣ ਗਾਵਤ ਤੇਰੀ ਉਤਰਸ ਮੈਲ, ਬਿਨਸ ਜਾਏ ਹੋਵੇ ਦੁਖ ਫੈਲ, ਹੋਵੇ ਚਿੰਤ ਅਚਿੰਤ ਹੋ ਜਾਏਗਾ। ਕਹਿੰਦੇ ਵਸੈ ਸੁਖ ਨਾਲ, ਇਹ ਜਿਹੜਾ ਮਨ ਵਿਚਾਰਾਂ ਦੇ ਵਿੱਚ ਹੈ ਨਾ, ਸੰਸਾਰ ਨੂੰ ਵੀ ਦੱਸ ਰਿਹਾ ਵੀ ਬੜਾ ਮੈਂ ਸੁਖੀ ਹੈ, ਪਰ ਅੰਦਰੋਂ ਪਾਤਸ਼ਾਹ ਕਹਿੰਦੇ ਡਿਪਰੈਸ਼ਨ ਚ, ਅੰਦਰੋਂ ਚਿੰਤਾ ਚ ਹੀ ਹੈ, ਫਿਕਰਾਂ ਦਾ ਰੋਗ ਲੱਗਾ ਹੈ, ਕਾਮ ਦਾ ਰੋਗ ਲੱਗਾ ਹੈ, ਕ੍ਰੋਧ ਦਾ ਲੱਗਾ ਹੈ। ਇਹ ਲੋਭ, ਹੰਕਾਰ, ਨਿੰਦਾ, ਚੁਗਲੀ ਦਾ ਰੋਗ ਹੈ। ਪਾਤਸ਼ਾਹ ਕਹਿੰਦੇ ਲਹਿਣਾ ਕਿਵੇਂ? ਕਹਿੰਦੇ ਜਦੋਂ ਗੁਣ ਗਾਓਗੇ ਨਾ, ਤੇ ਇਹ ਨਹੀਂ ਕਿ ਇਕੱਲਾ ਬੋਲਣਾ ਹੀ ਹੈ। ਜੇ ਬੋਲਣ ਲੱਗ ਪਏ ਨਾ, ਤੇ ਸਭ ਤੋਂ ਜ਼ਰੂਰੀ ਕੰਮ ਹੈ ਸੁਣਨਾ ਗੁਰਮੁਖੋ। ਜੇ ਸੁਣਾਂਗੇ ਸਾਡਾ ਮਨ ਥਿਰ ਹੋ ਜਾਣਾ ਹੈ। ਇਹ ਵਿਚਾਰ, ਇਹ ਫੁਰਨੇ, ਇਹ ਚਿੰਤਾਵਾਂ ਖਤਮ ਹੋ ਜਾਣੀ ਨੇ, ਹੁਕਮ ਚ ਆ ਜਾਣਾ, ਇਹਦਾ ਉਹ ਘਰ ਚ ਵਾਸਾ ਹੀ ਫਿਰ ਹੋਣਾ ਹੈ। ਜੇ ਗੁਰਮੁਖੋ ਇਹ ਤ੍ਰੈ ਗੁਣਾਂ ਤੋਂ ਅਤੀਤ ਹੁੰਦਾ ਹੈ, ਵਿਚਾਰਾਂ ਨੂੰ ਛੱਡੇਗਾ। ਤੇ ਆਓ ਸਾਰਿਆਂ ਦੇ ਚਰਨਾਂ 'ਚ ਬੇਨਤੀ, ਬੋਲ ਕੇ ਆਪਣੀ ਆਵਾਜ਼ ਨੂੰ ਸਾਰਿਆਂ ਨੇ ਸੁਣਨਾ ਹੈ। ਉਸ ਮਾਲਕ ਨੂੰ ਆਵਾਜ਼ ਦੇਣੀ ਹੈ, ਦੇ ਕੇ ਵੇਖਿਆ ਕਰੋ। ਜਿਸ ਕਾਰਜ ਲਈ ਆਏ ਆ ਉਹ ਕਾਰਜ ਪੂਰਾ ਹੀ ਇਸ ਤਰੀਕੇ ਨਾਲ ਹੋਣਾ ਹੈ। ਨਹੀਂ ਤੇ ਪਾਤਸ਼ਾਹ ਕਹਿੰਦੇ ਬਾਰ-ਬਾਰ ਇਸ ਸੰਸਾਰ ਤੇ ਆਉਣਾ ਪੈਣਾ ਆ, ਕਦੀ ਜੀ ਜਾਣਗੇ ਕਦੀ ਮਰ ਜਾਣਗੇ, ਖੇਡ ਚੱਲੀ ਜਾਣੀ ਹੈ। ਪਰ ਜੇ ਤੂੰ ਰਹਿਤ ਹੋਣਾ ਚਾਹੁੰਦੇ ਜੇ ਤੇ ਪਾਤਸ਼ਾਹ ਕਹਿੰਦੇ ਫਿਰ ਉਸ ਹਰੀ, ਉਸ ਨਿਰੰਕਾਰ, ਉਸ ਅਕਾਲ ਪੁਰਖ ਤੁਹਾਨੂੰ ਉਹਦੇ ਗੁਣ ਗਾਉਣੇ ਪੈਣੇ, ਉਹਦੇ ਵਿੱਚ ਭੇਟ ਹੋਣਾ ਪੈਣਾ ਹੈ। ਆਓ ਸਾਰਿਆਂ ਦੇ ਚਰਨਾਂ 'ਚ ਬੇਨਤੀ, ਸਾਰਿਆਂ ਨੇ ਜਪਣਾ ਹੈ। ਵਾਹਿਗੁਰੂ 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 ਵਾਹਿਗੁਰੂ।
ਬੋਲੀਏ ਸਾਰੇ, ਗੁਰਸਿੱਖ ਹਰ ਬੋਲੋ ਮੇਰੇ ਭਾਈ। ਗੁਰੂ ਰਾਮਦਾਸ ਪਾਤਸ਼ਾਹ ਜੀ ਆਪਾਂ ਨੂੰ ਕਹਿ ਰਹੇ ਕਿ ਗੁਰੂ ਦੇ ਸਿੱਖੋ ਬੋਲੋ ਵਾਹਿਗੁਰੂ ਵਾਹਿਗੁਰੂ। ਗੁਰਸਿੱਖ ਹਰ ਬੋਲੋ ਮੇਰੇ ਭਾਈ, ਹਰ ਬੋਲਤ ਸਭ ਪਾਪ ਲਹਿ ਜਾਏ। ਵਾਹਿਗੁਰੂ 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 ਵਾਹਿਗੁਰੂ। ਜਪੀਏ ਗੁਰਮੁਖੋ ਸੁਣੀ ਆਪਣੇ ਬਾਣੀ, ਦੇਖੀਏ ਵੀ ਕਿੰਨਾ ਕੁ ਗੁਰੂ ਨਾਲ ਜੁੜਿਆ ਵਾ। ਇਹ ਕਿਤੇ ਮੁਖ ਤੋਂ ਤਾਂ ਨਹੀਂ ਕਹੀ ਜਾਂਦਾ ਸ਼ਬਦ ਗੁਰੂ ਸੁਰਤ ਧੁਨ ਚੇਤਾ। ਇਹ ਗੁਰੂ ਦੀ ਸੇਵਾ ਕਰਦਾ ਵੀ ਹੈ ਕਿ ਨਹੀਂ ਕਰਦਾ? ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਸੇਵਾ ਕਰਨੀ ਮਨ ਨੇ, ਇਹ ਮਨ ਨੂੰ ਜੋੜੀਏ ਸ਼ਬਦ ਨਾਲ। ਵਾਹਿਗੁਰੂ।
ਸਾਡਾ ਵੀ ਪਿਆਰ ਪੈ ਜੇ, ਗੁਰਮੁਖਾਂ ਵੀ ਅਰਦਾਸਾਂ ਬੇਨਤੀ ਕਰੇ। ਜਿਸ ਕਾਰਜ ਲਈ ਆਏ ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਤੇਰੀ ਬਰੀਆ। ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇ ਨਾਮ। ਜਿਸ ਕਾਰਜ ਲਈ ਆਏ ਆ, ਫਿਰ ਉਹਨਾਂ ਨੇ ਬੇਨਤੀਆਂ ਕੀਤੀਆਂ। ਕੋਈ ਆਵੇ ਸੰਤੋ ਹਰ ਕਾ ਜਨ ਸੰਤੋ, ਮੇਰਾ ਪ੍ਰੀਤਮ ਜਨ ਸੰਤੋ, ਮੋਹਿ ਮਾਰਗ ਦਿਖਲਾਵੋ। ਤਿਸ ਜਨ ਕੇ ਹਉ ਮਲ ਮਲ ਧੋਵਾਂ ਪਾਉ। ਇਹ ਸਾਡਾ ਮਨ ਗੁਰੂ ਦੇ ਚਰਨਾਂ 'ਚ ਬੇਨਤੀਆਂ ਕਰੇ। ਬਹੁਤ ਜਨਮ ਵਿਛਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਇਹ ਕਰੇਗਾ ਤਾਂ ਜੇ ਮਨ 'ਚ ਚਾਅ ਹੋਊਗਾ, ਬਾਣੀ ਨੂੰ ਵਿਚਾਰੇਗਾ, ਵਿਚਾਰੇਗਾ ਵੀ ਮੈਂ ਕੀ ਕਰਨ ਸੰਸਾਰ ਤੇ ਆਇਆ, ਕੀ ਕਰ ਰਿਹਾ ਮੈਂ। ਵਾਹਿਗੁਰੂ।
ਮਿਲ ਮੇਰੇ ਪ੍ਰੀਤਮਾ ਜੀਉ, ਤੁਧ ਬਿਨ ਖਰੀ ਨਿਮਾਣੀ। ਮਿਲ ਮੇਰੇ ਪ੍ਰੀਤਮਾ ਜੀਉ, ਤੁਧ ਬਿਨ ਖਰੀ ਨਿਮਾਣੀ। ਮਿਲ ਮੇਰੇ ਪ੍ਰੀਤਮਾ ਜੀਉ, ਤੁਧ ਬਿਨ ਖਰੀ ਨਿਮਾਣੀ। ਮੈਂ ਨੈਣੀ ਨੀਂਦ ਨ ਆਵੈ ਜੀਉ, ਮੈਂ ਨੈਣੀ ਨੀਂਦ ਨ ਆਵੈ ਜੀਉ, ਪਾਵੈ ਅੰਨ ਨ ਪਾਣੀ। ਮਿਲ ਮੇਰੇ ਪ੍ਰੀਤਮਾ ਜੀਉ, ਤੁਧ ਬਿਨ ਖਰੀ ਨਿਮਾਣੀ। ਮਿਲ ਮੇਰੇ ਪ੍ਰੀਤਮਾ ਜੀਉ, ਤੁਧ ਬਿਨ ਖਰੀ ਨਿਮਾਣੀ। ਮੈਂ ਨੈਣੀ ਨੀਂਦ ਨ ਆਵੈ ਜੀਉ, ਮੈਂ ਨੈਣੀ ਨੀਂਦ ਨ ਆਵੈ ਜੀਉ, ਪਾਵੈ ਅੰਨ ਨ ਪਾਣੀ। ਮਿਲ ਮੇਰੇ ਪ੍ਰੀਤਮਾ ਜੀਉ, ਤੁਧ ਬਿਨ ਖਰੀ ਨਿਮਾਣੀ। ਮਿਲ ਮੇਰੇ ਪ੍ਰੀਤਮਾ ਜੀਉ, ਤੁਧ ਬਿਨ ਨਿਮਾਣੀ।
ਪਾਣੀ ਅੰਨ ਨ ਪਾਵੈ ਮਰੀਐ ਧਾਵੈ, ਬਿਨ ਤੇਰੇ ਕਿਉ ਸੁਖ ਪਾਈਐ। ਪਾਣੀ ਅੰਨ ਨ ਪਾਵੈ ਮਰੀਐ ਧਾਵੈ, ਬਿਨ ਤੇਰੇ ਕਿਉ ਸੁਖ ਪਾਈਐ। ਬਿਨ ਤੇਰੇ ਕਿਉ ਸੁਖ ਪਾਈਐ, ਬਿਨ ਤੇਰੇ ਕਿਉ ਸੁਖ ਪਾਈਐ। ਮਿਲ ਤੇਰੇ ਪ੍ਰੀਤ ਬਾਝਿਓ, ਤੁਧ ਬਿਨ ਖਰੀ ਨਿਮਾਣੀ। ਮਿਲ ਤੇਰੇ ਪ੍ਰੀਤ ਬਾਝਿਓ, ਤੁਧ ਬਿਨ ਖਰੀ ਨਿਮਾਣੀ। ਮੈਂ ਤੇਰੀ ਨੀਂਦ ਨ ਆਵੈ ਜੀਉ, ਮੈਂ ਤੇਰੀ ਨੀਂਦ ਨ ਆਵੈ ਜੀਉ, ਪਾਵੈ ਅੰਨ ਨ ਪਾਣੀ। ਮਿਲ ਤੇਰੇ ਪ੍ਰੀਤ ਬਾਝਿਓ, ਤੁਧ ਬਿਨ ਖਰੀ ਨਿਮਾਣੀ। ਮਿਲ ਤੇਰੇ ਪ੍ਰੀਤ ਬਾਝਿਓ, ਤੁਧ ਬਿਨ ਖਰੀ ਨਿਮਾਣੀ। ਵਾਹਿਗੁਰੂ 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 ਵਾਹਿਗੁਰੂ।
ਕਰੀਏ ਪੁਕਾਰ ਉਸ ਹਰੀ ਦੇ ਸਤਿਗੁਰਾਂ ਅੱਗੇ, ਕਰੀਏ ਧਿਆਨ ਅੱਗੇ।